ਇਸ ਤੋ ਜਿਹੜਾ ਮਹਾਰਾਜ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ ਤੇ ਤੁਸੀਂ ਕੀ ਕਰ ਰਹੇ ਹੋ ਓਏ ਅਖੌਤੀ ਡਰਾਮੇ ਬਾਜੋ ਓ ਝੂਠੇ ਯਾਲੀ ਇਨਕਲਾਬੀਓ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਉੱਪਰ ਪੰਜਾਬ ਸਰਕਾਰ ਦੁਆਰਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਪਰ ਦੋਸਤੋ ਪਿਛਲੇ ਦਿਨੀ ਉਹਨਾਂ ਨੂੰ ਜਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਉਸ ਤੋਂ ਬਾਅਦ ਦੋਸਤੋ ਦੁਬਾਰਾ ਫੇਰ ਉਹਨਾਂ ਉੱਪਰ ਇੱਕ ਕੇਸ ਦਰਜ ਕੀਤਾ ਗਿਆ ਦੁਬਾਰਾ ਫਿਰ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਨਾਲ ਹੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਐਨਐਸਐ ਦੇ ਅਧੀਨ ਆਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਜਿਵੇਂ ਜੋ ਭਾਈ ਅਮਰਿਤਪਾਲ ਸਿੰਘ ਦੇ ਮਾਤਾ ਪਿਤਾ ਨੇ ਪੰਜਾ ਤਖਤਾਂ ਤੇ ਅਰਦਾਸ ਬੇਨਤੀ ਕਰਨ ਦੇ ਲਈ ਜੋ ਮੋਹਮ ਚਲਾਈ ਸੀ ਉਸ ਨੂੰ ਪੂਰਾ ਕਰਕੇ ਜਦੋਂ ਭਾਈ ਅਮਰਿਤਪਾਲ ਸਿੰਘ ਦੇ ਮਾਤਾ ਪਿਤਾ ਹਜ਼ੂਰ ਸਾਹਿਬ ਤੋਂ ਟ੍ਰੇਨ ਰਾਹੀਂ ਪੰਜਾਬ ਆ ਰਹੇ ਸੀ ਤਾਂ ਭਾਈ ਅਮਰਿਤਪਾਲ ਸਿੰਘ ਦੇ ਭਰਾ ਨੂੰ ਪੰਜਾਬ ਪੁਲਿਸ ਅਤੇ ਦਿੱਲੀ ਪੁਲਿਸ ਵੱਲੋਂ ਇਹ ਰਾਸਤ ਵਿੱਚ ਲੈ ਲਿਆ ਗਿਆ ਇਹਨਾਂ ਸਾਰੇ ਮੁੱਦਿਆਂ 'ਤੇ ਬੋਲਦੇ ਹੋਏ ਦੋਸਤੋ ਲੱਖੇ ਸਿਧਾੜੇ ਨੇ ਆਪਣੇ ਵਿਚਾਰ ਰੱਖੇ ਨੇ ਉਹਨਾਂ ਨੇ ਪੰਜਾਬ ਸਰਕਾਰ ਕੇਂਦਰ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਪਰ ਵੱਡੇ ਸਵਾਲ ਚੁੱਕੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੱਦ ਹੋ ਗਈ ਯਾਰਾ ਐਨੀ ਧੱਕੇਸ਼ਾਹੀ ਐਡੇ ਨਾਦਰ ਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ ਜਮੇ ਆਵਾਜ਼ਾਂ ਨੂੰ ਦਬਕੀ ਬੰਦ ਕੀਤਾ ਜਾ ਰਿਹਾ ਐਦਾ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ ਉਹ ਜਿਵੇਂ ਉੱਥੋਂ ਆਲੇ ਇਮਰਾਨ ਖਾਨ ਦੇ ਮਗਰ ਪਏ ਹੋਏ ਆ ਕਿਵੇਂ ਝੂਠੇ ਦੇ ਝੂਠਾ ਮੁਕੱਦਮਾ ਮੜੀ ਜਾਂਦੇ ਆ ਜੇਲ੍ਹ ਦੇ ਅੰਦਰ ਬੈਠੇ ਦੀ ਉਹ ਰਾਤ ਪੰਜਾਬ ਦੇ ਹੋਏ ਪਏ ਆ ਅੱਜ ਸਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸਖਪਾਲ ਸਿੰਘ ਖਹਿਰਾ ਜਿਹੜਾ ਪਿਛਲੇ ਸਾਢੇ 3 ਮਹੀਨਿਆਂ ਤੋਂ ਬੰਦ ਹੈ ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਸਖਪਾਲ ਸਿੰਘ ਖਹਿਰੇ ਦੇ ਉੱਤੇ 2:10 ਦੇ ਉੱਤੇ ਮਕਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਬਾਨਪੁਰ ਥਾਣਾ ਜਿਹੜਾ ਉੱਥੇ ਮਕਦਮਾ ਕੀ ਦਰਜ ਕੀਤਾ ਜਾਂਦਾ ਹੈ 195 ए ਦਾ 195 ए ਤੋਂ ਭਾਵ ਵੀ ਖੈਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਤਮਕਾ ਸਕਦਾ ਹੈ ਉਹਨਾਂ ਬਲਕ ਦਿਖਾ ਦੇਵਾ ਕੇ ਖੈਰੇ ਦੇ ਮਕਦਮਾ ਦੇ ਕੇ ਅੱਜ ਉਹਨੂੰ ਫੇਰ ਰਿਮਾਨਡ ਤੇ ਲੈ ਲਿਆ ਜਾਂਦਾ ਹੈ ਦੇਖੋ ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤਹਈਨ ਹੈ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸੈਸ਼ਨ ਕੋਰਟ ਹੋਵੇ ਉਹ ਕਦੋਂ ਜ਼ਮਾਨਤ ਦਿੰਦੇ ਆ ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸਨਸਪਾਈ ਹੁੰਦੀ ਹੈ ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਂਚ ਹੈ ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ ਦਵਾਹੀਆਂ ਹੋਣੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਵਾ ਨਹੀਂ ਪਾਊਗਾ ਟਮਕਾ ਹੋਗਾ ਨਹੀਂ ਡਰਾਉਗਾ ਨਹੀਂ ਤਾਂ ਹੀ ਹਾਈ ਕੋਰਟਾਂ ਸੁਪਰੀਮ ਕੋਰਟਾਂ ਸੈਸ਼ਨ ਕੋਰਟਾਂ ਜਮਾਨਤ ਦੰਦੀਆਂ ਨੇ ਪਰ ਮਾਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ ਚੱਕ ਕੇ ਨਾਲ ਦੀ ਨਾਲ ਦੋ ਦਸਤੇ ਦੇ ਕੇ ਪਰਚਾ ਤੇ ਲ ਜਾ ਕੇ ਰਮਾਰ ਤੇ ਦੁਬਾਰਾ ਫਿਰ ਜੇਲ੍ਹ ਚ ਹੁਣੇ ਯਾਦ ਰੱਖਿਓ ਇਸ ਤੌਜਲਾ ਮਹਾਰਾਜ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾ ਚਾਹੀ ਯਾਰ ਇਹ ਯਾਦ ਰੱਖਿਓ ਇਹ ਕਿਸੇ ਵੀ ਤਰੀਕੇ ਦੇ ਨਾਲ ਸਖਪਾਲ ਸਿੰਘ ਖੇਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਦੇ ਅੰਦਰ ਸੱਟਣਗੇ ਲੋਕ ਸਭਾ ਤੋਂ ਪਹਿਲਾਂ ਚਾਹ ਦੇ ਅੰਦਰ ਆ ਉਹ ਨਿਕਲ ਨਹੀਂ ਦੇਣੇ ਤੇ ਯਾਦ ਰੱਖਿਓ ਦੂਜੇ ਪਾਸੇ ਆਪਜੀ ਕਾ ਮਾਰਦੇ ਆ ਇਹ ਈੜੀ ਦੇ ਤੀਜੀ ਵਾਰੀ ਸਾਹਮਣ ਹੋ ਗਏ ਕੇਦਰੀ ਵਾਰ ਨੂੰ ਦੰਦ ਨਾਲ ਕੇ ਪੰਜਾਬ ਵਹਿ ਗਿਆ ਲੁਕਿਆ ਰਿਹਾ ਜੀ ਮੈਂ ਤਾਂ ਇੱਥੇ ਆ ਕੇ ਪਾਸ਼ਨਾ ਕਰ ਰਿਹਾ ਜੀ ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ ਮੈਂ ਜੋਗਾ ਕਰ ਰਿਹਾ ਜੀ ਉਹ ਇੱਕ ਈਡੀ ਤੋਂ ਬਚਣ ਦਾ ਢੰਗ ਤਰੀਕਾ ਸੀ ਦੁਬਾਰਾ ਫੇਰ ਈਡੀ ਦੇ সামনে ਆਏ ਹੁਣ ਦਿੱਤੀ ਵਾਲੀ ਫੇਰ সামনে ਆਇਆ ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ ਆਪ ਇਹ ਕਹਿੰਦੇ ਐ ਮੋਦੀ ਧੱਕਾ ਕਰਦਾ ਮੋਦੀ ਆਪਣੀਆਂ ਏਜੰਸੀਆਂ ਨੂੰ ਈਡੀ ਹੋਵੇ ਸੀਬੀਆਈ ਹੋਵੇ ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ ਸਾਡੇ ਦੇ ਪਾਚੇ ਕਰਾ ਰਿਹਾ ਸਮ ਜੈਸਟਨ ਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ ਅਖੌਤੀ ਡਰਾਮੇਬਾਜ਼ੋ ਉਹ ਝੂਠੇ ਯੰਨੀ ਇਨਕਲਾਬੀਓ ਉਹ ਇੰਨਾ ਧੱਕਾ ਇੰਨਾ ਜ਼ੁਲਮ ਤੁਸੀਂ ਇਸ ਤਰੀਕੇ ਨਾਲ ਇਹ ਆ ਲੋਕਤੰਤਰ ਯਾਰ ਜਮੇ ਬੰਦੇਆਂ ਤੁਸੀਂ ਜਮੇ ਖਤਮ ਕਰ ਕਿਹੜਾ ਅਧਿਕਾਰ ਐਥੇ ਬੰਦੇ ਨੂੰ ਕਿੱਥੇ ਰਹਿ ਗਈ ਮਨੁੱਖੀ ਹੱਕਾਂ ਦੀ ਗੱਲ ਤੇ ਕਿੱਥੇ ਆ ਭਾਈ ਵੱਡੀਆਂ-ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਹੱਕਾਂ ਰੋਣਾ ਪਉਣ ਵਾਲੇ ਲੋਕ ਆ ਜਮੇ ਚੁੱਪ ਆ ਯਾਰ ਆ ਜਮੀ ਜੱਗੋਂ ਦੇਰ ਨਹੀਂ ਹੋ ਰਹੀ ਆ ਬੰਦਿਆਂ ਨਾਲ ਯਾਰ ਨਾ ਵੀ ਕੋਈ ਪਾਰਟੀ ਬੋਲ ਰਹੀ ਐ ਉਹ ਨਾ ਕਾਂਗਰਸੀ ਬੋਲ ਰਹੇ ਆ ਉਹ ਅੰਦਰ ਖਾਤੇ ਮਿਲੇ ਹੋਇਆ ਰਾਜਪਟੇਂਦਰ ਦੇ ਭਵੰਤ ਨਾਲ ਵੀ ਕੋਈ ਗੱਲ ਨਹੀਂ ਠੋਕੀ ਰੱਖੰਦਰਾ ਕੋਈ ਪਰਵਾਹ ਨਹੀਂ ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਡੱਬ ਦੇ ਅੰਦਰ ਹੋਰ ਆ ਇੱਕ ਪਰਚਾ ਹੋਰ ਦੇ ਦੇ ਜਦੋਂ ਉਹ ਜਮਾਨ ਤੂੰ ਇੱਕ ਹੋਰ ਦੇ ਦੇਣਗੇ ਉਹ ਦੋ ਜੋ ਜਮਾਨ ਤੂੰ ਦੋ ਹੋਰ ਦੇ ਦੇਣਗੇ ਆਹੀ ਕੰਮ ਚੱਲਣਾ ਸੋ ਪੰਜਾਬ ਦੇ ਲੋਕੋ ਓ ਲੋਕੋ ਪੰਜਾਬ ਦੇਓ ਅੱਜ ਉਹ ਵਿਚਾਰਾ ਕਲਵੰਸਿੰਘ ਰਾਊਕੇ ਵਾਲਾ ਉਹਦੇ ਚਾਚੇ ਤੇ ਤਾਏ ਦੀ ਮੌਤ ਹੋਈ ਉਹਨੂੰ ਹਾਈ ਕੋਰਟ ਨੇ ਛੇਦਨਾਂ ਦੀ ਪੈਰੋਲ ਦਿੱਤੀ ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦੇ ਦੁੱਖ ਆਪਣਾ ਆਪਣੇ ਪਰਿਵਾਰ ਦਾ ਦੁੱਖ ਮਟਾ ਜਾ ਕੇ ਓਏ ਉਹਨੂੰ ਲਿਆ ਕੇ ਸੀਏੀ ਮੋਗੇ ਰੱਖ ਲਿਆ ਉਹਨੂੰ ਲਿਆ ਕੇ ਕਲਵੰਸਿੰਘ ਰਾਊਕੇ ਜਿਹੜਾ ਡਿਬਰੂਗੜ ਬੰਸੀ ਜੇਲ੍ਹ ਦੇ ਵਿੱਚ ਹੈ ਉਹਨੂੰ ਛੇਦਨਾਂ ਦੀ ਪੈਰੋਲ ਮਿਤੀ ਹੈ ਹਾਈ ਕੋਰਟ ਨੇ ਉਹ ਉਹ ਰੇ ਕਰੇ ਜਾਣ ਖਤਰਤੀ ਉਹ ਐਪਲ ਕਰੇ ਜਾ ਕੇ ਆਪਣੇ ਪਰਿਵਾਰ ਚ ਬੈਠ ਪਾਈ ਦੁੱਖ ਮਡਾ ਥੋੜੇ ਘਰੇ ਮੌਤ ਹੋਈ ਐ ਉਹ ਜਾ ਕੇ ਸੀਆਈ ਬੰਦ ਐ ਉਹਦਾ ਫਿਰ ਇੱਕ ਜੇਲ੍ਹ ਤੋਂ ਕੱਢਿਆ ਤੇ ਦੂਜੀ ਜੇਲ੍ਹ ਚ ਬੰਦ ਕਰ ਲਿਆ ਆ ਸਰਦਾਰ ਸਿੰਘ ਜਿਸ ਨੂੰ ਮਾਰ ਮਿਲ ਲਗੇ ਲੋਕ ਸਭਾ ਮੈਂਬਰ ਐ ਕਿਹਨੇ ਮਿਲ ਨਹੀਂ ਦਿੰਦਾ ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਦੇ ਤੱਕ ਨਹੀਂ ਦਿੰਦਾ ਸੀ ਇਸਟਾਫ ਮੋਗੇ ਦੇ ਵਿੱਚ ਆਖਿਓ ਹੋ ਰਿਹਾ ਇੱਥੇ ਯਾਰ ਅੱਜ ਅਮਰਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ ਉਹ ਦਿੱਲੀ ਇਹ ਰੇਵੇਸ਼ ਦੇ ਸ਼ੰਦੇ ਉੱਤੇ ਵਿੱਚੇ ਪੰਜਾਬ ਪੁਲਿਸ ਸੀ ਵਿੱਚੇ ਦਿੱਲੀ ਪੁਲਿਸ ਸੀਗੀ ਉੱਥੇ ਗ੍ਰਿਫਤਾਰ ਕਰ ਲੈ ਘੇਰ ਲੇ ਇੱਕ ਸਾਥੀ ਨਾਲ ਹੋਰ ਉਹਨਾਂ ਦਾ ਫੜ ਲਿਆ ਤੇ ਉਹ ਵੀ ਵਿੱਚੇ ਫੜ ਲੇ ਉਹ ਛੱਡੇ ਆ ਪਤਾ ਨਹੀਂ ਹਰੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ ਇਹ ਪੰਜਾਬ ਦੇ ਲੋਕ ਓਏ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਭਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸੱਤ ਸੁੰਘੇ ਸਾਡੇ ਲੋਕਾਂ ਨੂੰ ਯਾਰ ਐਡਾ ਠਕਾ ਯਾਰ ਐਡਾ ਜਨਮ ਯਾਰ ਕਿੱਥੇ ਕਾਨੂੰਨ ਯਾਰ ਕਿੱਥੇ ਅਦਾਲਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਯਾਰ ਜਿਹੜੂ ਜੀ ਕਰਦਾ ਮਰਜੀ ਚੱਕ ਕੇ ਨਿਠੋਕ ਦੇ ਯਾਰ ਆਫਤਮ ਨੂੰ ਚੁਣਿਆ ਸੀ ਹਸਤੌ ਜੜਾ ਆ ਮਹਾਰਾਜ ਇਸ ਕਮ ਨੂੰ ਚੁਣਿਆ ਸੀ ਉਹ ਜਾ ਕੇ ਬਹਿਗਾ ਬਸਾਕਾਪਟਨਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਉਹਦੋਂ ਦਾ ਦੋਸਵਾਲੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮਤਬਲਿਸਪਰੀ ਆਪਣੇ ਜਾਣਾ ਨੇ ਲੈ ਕੇ ਗਜ਼ਾਬ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾਜ ਲੈ ਕੇ ਜਵਾਲ ਨੂੰ ਉਹ ਬਚਾਉਂਦਾ ਫਿਰਦਾ ਹੈ ਕਦੇ ਪਾਸਾ ਨਾ ਕਰਨ ਉਹ ਇੱਥੇ ਆ ਜਾਂਦਾ ਕਦੇ ਬਸਾਖਾ ਪਰਣਾ ਉਹਨੂੰ ਲੈ ਕੇ ਬਾਈਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜ੍ਹਦੇ ਸਾਲ ਹੀ ਕਰਜ਼ਾ ਹੋਰ ਚੱਕ ਲੈ ਆ ਕਵਾਰ ਖਰੀਦ ਲਿਆ ਆਥਰਮ ਪਲਾੜ ਜਾ ਕਵਾਰ ਖਰੀਦਨ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬ ਦੇ ਸਿਰ ਮਰਦਾ ਸੁਪਰਾਵੋ ਅਪੀਲ ਆ ਸਾਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬੱਚੇ ਆ ਬਹੁਤ ਥੋੜੇ ਬੱਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰਕੇ ਜਿਆਦਾ ਮਰਵਾ ਰਹੇ ਆ ਜਾਂ ਜੱਲਾ ਸੱਟ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕੁ ਬੰਦੇ ਅੱਜ ਇਹ ਖੇਰ ਦੇ ਹੱਕ 'ਚ ਖੜ ਗਏ ਕਿੰਨੇ ਕੁ ਬੰਦੇ ਭਾਈ ਕਲਵਾਸ ਵਿਰੌਹ ਦੇ ਹੱਕ 'ਚ ਖੜ ਗਏ ਆਪਾਂ ਹੱਦ ਹੋ ਗਈ ਆ ਇਕੱਲੀਆਂ ਗੱਲਾਂ ਕਰਨ ਵਾਲਿਆਂ ਕੱਲਾ ਸੀ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣ ਨੇ ਜਨਦਬਾਦ ਦੇ ਬਸਤੀ ਕੋ ਦੁਪਹਿਰ ਖਤਮ ਨਾ ਗਲ ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ ਅਸੀਂ ਇਹ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ 14 ਤਰੀਕ ਤੋਂ ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ ਦਮਦਮਾ ਸਾਹ ਤੋਂ ਤਲਵੰਡੀ ਸਾਹ ਕੋ ਤੁਰਨਾ ਸੀ ਸਭ ਨੇ ਇਹ ਕਿਰ ਸੰਵਾ ਰਹੇ ਆਂ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ ਸਰਕਾਰ ਨੂੰ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਦੀ ਕਰਨਾ ਚਾਹੁੰਦੀ ਹੈ 14 ਤਰੀਕ ਮਾਘੀ ਵਾਲੇ ਦਿਨ ਦਮਦਮਾ ਸਾਹਿਬ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਨਮਖੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਦਾ ਰੈ ਕਰਾਂਗੇ ਇਹ ਦੱਸੋ ਅਸੀਂ ਪੰਜਾਬ ਨੂੰ ਇਹ ਜੰਗਾਰ ਚੋਂ ਕਿਵੇਂ ਕੱਢ ਸਕਦੇ ਆ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸ਼ਨਾ ਕਰਦੇ ਫਿਰਦੇ ਆ ਮਹਾਰਾਜ ਤੌਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਗੇਜਰੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਤੁਹਾਡੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾਲ ਖੜਨਾ ਹੈ ਵਾਸਿਆ ਸਤੋ ਜੀ ਆਹਰਾ ਸਾਬ ਇਹ ਦੇਣੀਆਂ ਆਉਂਦੀਆਂ ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ ਅੱਤ ਤੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਕਰ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੇ ਤਾਕਤ ਦੇ ਵਿੱਚ ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦਾ ਹੀ ਕੁਝ ਨਹੀਂ ਤੈਨੂੰ ਲੱਗਦਾ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਪਰ ਕਿੱਥੇ ਗਿਆ 25 ਸਾਲ ਰਾਜ ਕਰਨ ਵਾਲੇ ਕਿੱਥੇ ਗਏ ਬਾਦਲ ਜਿੰਨਾ ਮੈਨੂੰ ਪਤਾ ਨਹੀਂ ਚੱਲਦਾ ਅੱਜ ਲੋਕਾਂ ਨੇ ਖਿਤਾਬ ਕੀਤਾ ਉਹਨਾਂ ਨੂੰ ਕਿੱਥੇ ਖੜੇ ਆ ਉਹ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰਾਂ ਢੇਰ ਨਹੀਂ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰੇ ਕੁਝ ਤਬਾਹ ਹੋ ਜਾਂਦਾ ਉਹਦੀ ਵਾਅਦੀ ਉਹਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ ਜੋ ਪੰਜਾਬ ਦੀ ਜਵਾਨੀ ਦਾ ਘਾਟ ਤੁਸੀਂ ਕਰ ਰਹੇ ਏਡਾ ਧੱਕਾਸ਼ਾਈ ਕਰ ਰਿਹਾ ਰਾਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਉਹ ਵੀ ਨਹੀਂ ਮੰਨ ਰਹੇ ਸੋ ਪੰਜਾਬ ਦੇ ਲੋਕੋ ਥੱਲੇ ਆ ਗੱਲਾਂ ਇੱਕ ਤਾਂ ਅੰਗਰੇਜ਼ੀ ਦੇ ਨਾਲ ਲਿਖਿਆ ਕਰੋ ਪੰਜਾਬੀ ਵਿੱਚ ਕਰਦਾ ਕਰੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਨਾਈਸ ਏ ਇਹ ਨਾਲ ਲਿਖਿਆ ਕਰੋ ਸਲੂਟ ਜੇ ਬੈਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮੱਕੀ ਵਾਲੇ ਦਿਨ ਦੰਦਮਾ ਸਾਹਿਬ ਤਲਵੰਡੀ ਸਾਹਿਬ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਵੱਤ ਤੋਂ ਵੱਤ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦੰਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ ਚ ਚਾਹੇ ਸਾਨੂੰ ਸਾਲ ਲੱਗੇ 2 ਸਾਲ ਲੱਗਣ 4 ਲੱਗਣ 5 ਲੱਗਣ ਪੰਜਾਬ ਦੇ ਹਰ ਪਿੰਡ ਚ ਜਾਵਾਂਗੇ ਹਰ ਇੱਕ ਬੰਦੇ ਕੋਲ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਦੰਦਵਾ ਸਾਹਿਬ ਤੋਂ ਤੁਰ ਕੇ ਜਿੰਨੇ ਪਿੰਡ ਰੋਜ ਕੱਢੇ ਰੇ ਕੱਢਾਂਗੇ ਜਿੱਥੇ ਰਾਤ ਪੈ ਗਿਆ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲਣਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਇਜ਼ਾਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਦਿਨਾਂ ਦੇ ਵਿੱਚ ਆਹ ਦਿਨਾਂ ਸੀ ਆਹ ਪਿੰਡ ਜਾਵਾਂਗੇ ਆਹ ਦਿਨਾਂ ਸੀ ਆਹ ਪਿੰਡ ਜਾਵਾਂਗੇ ਸੰਸਕਰ ਕੇ ਪੀਲਾ ਤਾਨੂੰ ਸੱਦਾ ਹੁਣੀ ਮਾਰਤੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਹਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਰ ਚੱਲੇ ਕੋਈ ਨਾ ਕੋਈ ਇਹ ਇਹੋ ਜਿਹਾ ਹਤਕੰਡਾ ਪਨਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਵੈਸੇ ਅਸੀਂ 20 ਤਰੀਕ ਦਾ ਰਾਹ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੱਜਣੇ ਦਿਹਾੜੇ ਕਰਕੇ ਅਸੀਂ ਰੋਕੇ ਸਿਰਫ ਸੈਡਰ ਤੇ ਹੜਿਆਗੇ ਸੀਗੇ ਵਿੱਚ ਉਹਦਾ ਕਰਕੇ ਇੱਕ ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵੈਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਮਿੱਥੀ ਐ ਮਾਗੀ ਆ ਦਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋਨੇ ਆ ਤਾਂ ਆ ਜਾਓ ਉਥੋਂ ਦੰਦਵਾ ਸਾਹ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਲਈ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਲੇ ਵੀ ਹੈਗੀ ਆ ਚੜ੍ਹਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਅgetElementById ਪੰਜਾਬ ਨੂੰ ਕੁਛ ਨਹੀਂ ਹੋਣ ਦੇ ਜਿਹੜਾ ਇੱਕ ਜਾਉਂਦੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈਆਂ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਹ ਦੀ ਲੋੜ ਆ ਬਾਈ ਸਾਹ ਵਿਆਖਰੋ ਖੜ ਜਾ ਕਰੋ ਮੇਰਾ ਵੀਰ ਹੁਣ ਉਹ ਉਹ ਦਿਨ ਨਾ ਹੋਵੇ ਕਿ ਅਸੀਂ ਇਕੱਲਿਆਂ ਟਿੱਪਣੀਆਂ ਤੇ ਰਹਿ ਜਗੇ ਤੇ ਉੱਦੇ ਕੋ ਉੱਥੇ ਪਹੁੰਚੇ ਨਾ ਬਾਬਤੋਂ ਬਾਦ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੋਂ ਤੁਰਨਾ ਹੈ ਫਰਨਾੜੀ ਨਾਲ ਸਾਧਨ ਆਪਣੇ ਕੋਲੇ ਇੰਨੀ ਭਰਾਵੋ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਚ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤਰਪਿਆ ਕਰਨਗੇ ਸਾਗੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਹਦੇ ਲਈ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆਜੋ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬੁੱਤੜਾਂ ਦੇ ਖਿਲਾਫ ਅੱਜ ਦਾ ਬੁੱਕੜ ਬਣ ਗਿਆ ਨਵਾਂ ਉੱਚੜ ਤਿਆਰ ਹੋ ਗਿਆ ਭਵੰਸਿਓ ਜਿਹੜਾ ਸ਼ਰਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਬਾਰੀ ਸਾਬ ਦੀ ਆਉਣੀ ਐ ਬਾਰੀ ਸਾਬ ਦੀ ਆਉਣੀ ਐ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਅੱਜ ਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦਿੱਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਕਿ ਤੁਸੀਂ بچੋਗੇ ਸੁਣ ਲਈ ਬੋਲਣਾ ਰਹਿ ਕੌਣ ਜੋ ਫਿਰ ਲੋਕ ਡਰ ਕੇ ਖੁੱਡਾਂ ਦੀ ਬੜ ਜਾਣਗੇ ਘਣਾਚ ਬੜ ਜਾਣਗੇ ਫਿਰ ਆਪਣੀ ਮਨਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹੀ ਤਾਂ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ ਜਿੰਨੀਆਂ ਆਵਾਜ਼ਾਂ ਪੰਜਾਬ ਲਈ ਬਲੰਤ ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂ ਇਸ ਸਰਕਾਰੀ ਸਕੀਮ ਦੇ ਤਰੀਕੇ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਹੈ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲਜਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫੈਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਫਿਰ ਤੇ ਖਤਮ ਹੋ ਕਹਾਣੀ ਸਮਝ ਫਿਰ ਬਾਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰੇ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖੈਰ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਬੱਚੇ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚ ਸਾਨੂੰ ਬੋਲਣਾ ਚਾਹੀਦਾ ਬਹੁਤ ਧੜਕ ਬੰਦਾ ਜੋ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਐਨਐਸਏ ਲਾਏ ਹੋਰ ਜੋ ਕੋਈ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪੱਦਰ ਦੇ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜੜੀਆਂ ਹਦਤਾਂ ਦੇ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਫਰਜ਼ ਬੰਦਾ ਉਸ ਇਨਸਾਨ ਨਾਲ ਖੜ ਗਿਆ ੱਟਕਾ ਹੋ ਰਿਹਾ ਜਾਂ ਜਮਾਂ ੱਟਕਾ ਹੋ ਰਿਹਾ ਪਹਿਲਾਂ ਝੂਠੇ ਪਰਚੇ ਜੰਦਰ ਸਾਇਆ ਗਿਆ ਆ 3-4 ਮਹੀਨੇ ਤੋਂ ਅੰਦਰ ਆ ਆ ਚੱਕ ਕੇ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫੇਰ ਸਕਦਾ ਚੱਗੇ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਾਇਨੂਪਾ ਡੈਮੋਕਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ ਚ ਕਿੰਨੇ ਇਕੱਤਰਦੇ ਆ 14 ਤਰੀਕ ਮਾਘੀਆ ਦਿਨ ਤਮ ਤਮ ਸਾਥੂ ਕਰ ਕਰ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਸ਼ਾ ਵਹਿਗੂ ਦਾ ਉਸ ਦਿਨ ਤੋਂ ਬਰ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ-ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ ਨਾਲ ਅੱਗੇ ਪਰੂਪਰੇ ਖਤਿਆਰ ਕਰਾਂਗੇ ਧੰਨਵਾਦ ਜਿਉਂਦੇ ਵਸਦੇ ਰਹੋ ਪੰਜਾਬੀਓ ਪਰ ਨਾਲ ਖੜਾ ਕਰੋ ਮੇਰਾ ਵੀਰ ਆਪਣੇ ਪੰਦਰੇ ਨਾਲ ਖੜਾ ਕਰੋ ਵਹਿਗਦੇ ਖਾਲਸਾ ਵਹਿਗਦੇ ਦੀ ਪਤ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਲੱਖੇ ਸਿਧਾਣੇ ਨੇ ਜੋ ਵੀ ਆਪਣੇ ਵਿਚਾਰ ਰੱਖੇ ਜਿਵੇਂ ਉਹਨਾਂ ਨੇ ਦੱਸਿਆ ਕਿ ਸੁਖਪਾਲ ਸਿੰਘ ਖੈਰਾ ਨੂੰ ਜਿਹੜੋ ਜ਼ਮਾਨਤ ਮਿਲੀ ਉਹਨਾਂ ਦੇ ਕੇਸ 'ਚੋਂ ਦੁਬਾਰਾ ਫੇਰ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਨਾਲ ਹੀ ਦੋਸਤੋ ਜੋ ਭਾਈ ਅਮਰਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਜੋ ਵੀ ਸਿੱਖਾਂ ਦੇ ਨਾਲ ਤੱਕਾ ਹੋ ਰਿਹਾ ਹੈ ਇਹਨਾਂ ਸਾਰੇ ਮੁੱਦਿਆਂ ਉੱਪਰ ਬੋਲਦੇ ਹੋਏ ਲਖੇ ਸਧਾਨੇ ਨੇ ਜੋ ਵੀ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਨਾਲ ਹੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਦੋਸਤੋ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾ ਦਿੱਤੇ ਗਏ ਰੈੱਡ ਸਬਸਕ੍ਰਾਈਬਰ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲਟ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ